ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਯੂਟਿਊਬ ਚੈਨਲ binda ਲਹੋਰੀਆ ਤੇ। ਅੱਜ ਫੇਰ ਤੁਹਾਡੇ ਨਾਲ ਨਵੀਂ ਵੀਡੀਓ ਨਾਲ ਆਇਆ ਜੀ ਛੱਤੀ ਤੀਹ ਸੁਪਰ ਪਲੱਸ ਨੂੰ ਲੈ ਕੇ। ਛੱਤੀ ਤੀਹ ਸੁਪਰ ਪਲੱਸ ਫਿਲਹਾਲ ਪੂਰੇ ਪੰਜਾਬ 'ਚ, ਪੂਰੇ ਭਾਰਤ ਦੇ ਵਿੱਚ ਕਿਸਾਨ ਜਿਹੜੇ ਮੇਰੇ ਹੈ ਹੋਲੈਂਡ ਨੂੰ ਪਸੰਦ ਕਰਦੇ ਆ, ਉਹਨਾਂ ਨੂੰ ਪਤਾ ਹੈ ਵੀ ਆਉਂਦਾ ਮਾਡਲ, ਪਰ ਇਹਦੇ ਵਿੱਚ ਜਿਹੜੇ ਕੋਈ ਫੀਚਰ ਐਡ ਕੀਤੇ ਹੈ, ਕੋਈ ਤਬਦੀਲੀਆਂ ਕੀਤੀਆਂ, ਅਸੀਂ ਤੁਹਾਡੇ ਨਾਲ ਉਹ ਸਾਂਝੀਆਂ ਕਰਨੀਆਂ, ਉਹਦੇ ਪਰਪਸ ਤੇ ਅਸੀਂ ਵੀਡੀਓ ਬਣਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੇਰੇ ਉਹ ਕਿਸਾਨ ਭਰਾਵਾਂ ਦੇ, ਉਹ ਮੇਰੇ ਵੇਖਣ ਵਾਲੇ ਚਾਹਣ ਵਾਲਿਆਂ ਦੇ, ਜਿਹੜੇ ਮੈਨੂੰ ਫੋਨ ਵੀ ਕਰਦੇ ਆ, ਬਾਹਰੋਂ ਵੀ ਫੋਨ ਆਉਂਦੇ ਆ। ਤੇ ਚਲੋ ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਸਾਡੇ ਕੋਲ ਜਾਣਕਾਰੀ ਚੰਗੀ ਲੱਗਦੀ ਹੈ ਜੀ, ਤੇ ਇਹ ਤੁਸੀਂ ਅੱਗੇ ਵੀ ਸਾਂਝੀ ਕਰ ਦਿਆ ਕਰੋ। ਜਿਹੜੀ ਆਪਾਂ ਵੀਡੀਓ ਬਣਾਉਣੇ ਆ ਤੇ ਉਹ ਬਣਾਉਣੇ ਕਾਹਦੇ ਵਾਸਤੇ ਆ ਵੀ ਜਿਹੜਾ ਕਿਸਾਨ ਭਰਾ ਟਰੈਕਟਰ ਲੈਂਦਾ, ਹੁਣ ਵੀ ਸੀਜ਼ਨ ਚੱਲ ਰਿਹਾ, ਜਿਵੇਂ ਟਰੈਕਟਰ ਆਪਾਂ ਪੰਜਾਬ 'ਚ ਖਰੀਦਦੇ ਆ ਜਾਂ ਕਿਤੇ ਵੀ ਖਰੀਦਦੇ ਆ, ਉਹਨਾਂ ਨੂੰ ਇਹਨਾਂ ਫੀਚਰਾਂ ਦਾ ਥੋੜ੍ਹਾ ਜਿਹਾ ਪਤਾ ਲੱਗ ਜੇ। ਕਈ ਨਾ ਕੀ ਆ ਸਟਾਕ ਟਰੈਕਟਰ ਹੁੰਦਾ ਹੈ, ਕਸ ਮੰਨ ਲਓ ਡੀਲਰ ਕੋਲ ਪੁਰਾਣਾ, ਤਾਂ ਇਹ ਟਰੈਕਟਰ ਜਿਵੇਂ ਆ ਗਿਆ, ਆਪਾਂ ਨੂੰ ਵੀਡੀਓ ਰਾਹੀਂ ਇਹ ਪਤਾ ਲੱਗ ਜੇ ਇਹਦੇ 'ਚ ਫਰਕ ਕੀ ਪਿਆ। ਅਸੀਂ ਉਹ ਫਰਕ ਜਿਹੜਾ ਪਾਇਆ ਨਿੱਕਾ ਨਿੱਕਾ, ਉਹ ਤੁਹਾਨੂੰ ਦਿਖਾਉਣ ਵਾਸਤੇ ਵੀਡੀਓ ਬਣਾਈ ਹੈ। ਤੇ ਇਹਦੇ ਅੱਗੇ ਤੁਹਾਨੂੰ ਦੱਸ ਦਈਏ ਵੀ ਕੀ ਫਰਕ ਨੇ। ਇੱਕ ਤਾਂ ਜਿਵੇਂ ਆਪਣਾ ਸ਼ੌਂਕ ਹੈ ਜੀ, ਸ਼ੌਂਕ ਹੀ ਹੁੰਦਾ, ਜਿਵੇਂ ਲਾ ਲਓ ਸ਼ੌਂਕ ਦਾ ਮੁੱਲ ਵੀ ਨਹੀਂ ਹੁੰਦਾ, ਵੀ ਆਪਾਂ ਟਰੈਕਟਰ ਹੋਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਲਈਏ, ਸੁਪਰ ਪਲੱਸ ਲਈਏ, ਹਰੇਕ ਬੰਦਾ ਆਪਣਾ ਕਿਸਾਨ ਭਰਾ ਜਿਹੜਾ ਨਾ ਬੜੀ ਸਲੈਂਸਰ ਨੂੰ ਪਹਿਲਾਂ ਆਂਦਾ ਵੀ ਸਲੈਂਸਰ ਆਪਾਂ ਯਾਰ ਪੈਪ ਵਾਲਾ ਲਵਾਉਣਾ, ਤਾਂ ਕੰਪਨੀ ਨੇ ਉਹ ਸਲੈਂਸਰ ਪਹਿਲਾਂ ਹੀ ਪੈਪ ਵਾਲਾ ਦੇ ਦਿੱਤਾ, ਬਹੁਤ ਸੋਹਣਾ ਦਿੱਤਾ ਹੈ। ਇੱਕ ਤਾਂ ਇਹ ਚੀਜ਼ ਦਾ ਫਰਕ ਆ ਗਿਆ ਵੀ ਸਲੈਂਸਰ ਸ਼ੋਅ ਦੇ ਵਿੱਚੋਂ ਬਾਹਰ ਕੱਢ ਕੇ ਉਹਨਾਂ ਨੇ ਪੈਪ ਵਾਲਾ ਲਾਤਾ ਹੈ। ਹੁਣ ਕਸਟਮਰ ਜਿਹੜੇ ਉਸ ਮਾਡਲ ਦੇ, ਪਹਿਲਾਂ ਵਾਲੇ ਮਾਡਲ ਦੇ ਮੇਥੋਂ ਮੰਗਦੇ ਆ ਪੈਪ ਵਾਲਾ, ਤਾਂ ਪਹਿਲ ਦੇ ਆਧਾਰ ਤੇ ਆਪਾਂ ਉਹਨਾਂ ਨੂੰ ਇਹ ਗੱਲ ਕਹੀਦੀ ਹੈ ਵੀ ਪੈਪ ਵਾਲਾ ਸਲੈਂਸਰ ਜਿਹੜਾ ਉਹ ਬਾਹਰੋਂ ਲੱਗਦਾ। ਜੇ ਤੁਸੀਂ ਵਿੱਚ ਸਲੈਂਸਰ ਜਿਹੜਾ ਲੱਗਿਆ ਹੋਇਆ ਨਾ ਜੀ ਇੱਥੋਂ, ਉਹ ਨਾ ਲਾਓ, ਪੈਪ ਨਾ ਲਾਓ, ਕਿਉਂ ਪੈਪ ਜਿਹੜੀ ਹੈ ਉਹਦੀ ਭੱਠੀ ਜਿਹੜੀ ਹੈ ਨਾ, ਪੈਪ ਜਿਹਨੂੰ ਲੱਗਦੀ ਹੈ ਉਹਦੀ ਭੱਠੀ ਅੰਦਰ ਹੁੰਦੀ ਹੈ ਇਹਦੇ ਵਿੱਚ। ਤੇ ਜੇ ਤੁਸੀਂ ਉਹ ਸਲੈਂਸਰ ਪੈਪ ਵਿੱਚੋਂ ਨਿਕਲਦਾ ਜਿਹੜਾ ਉਹਦੇ 'ਚ ਲਾਓਗੇ ਤਾਂ ਐਸ ਸਟਿੱਕਰ ਨੂੰ, ਐਸ ਰੰਗ ਨੂੰ ਉਹ ਹੀਟ ਕਰਦਾ। ਇਸ ਵਾਸਤੇ ਆਪਾਂ ਨਹੀਂ ਚਾਹੁੰਦੇ ਵੀ ਤੁਹਾਡੇ ਟਰੈਕਟਰ ਦੇ ਵਿੱਚ ਇਹ ਸਟਿੱਕਰ ਖਰਾਬ ਹੋ ਜੇ, ਕਾਲਾ ਜਿਹਾ ਦਿਸਣ ਲੱਗ ਜੇ। ਪਹਿਲਾਂ ਤਾਂ ਆਪਾਂ ਉਹ ਚੀਜ਼ ਦੀ ਰਾਏ ਦਿੰਦੇ ਆ ਵੀ ਇਹ ਨਾ ਕਰੋ, ਬਾਕੀ ਫਿਰ ਵੀ ਅਗਲੇ ਦੀ ਜਿਹਦੀ ਇੱਛਾ ਹੁੰਦੀ ਉਹ ਕਰਦਾ। ਇਸ ਤੋਂ ਅੱਗੇ ਜਿਹੜਾ ਫਰਕ ਗਿਣਿਆ, ਫਰਕ ਵੇਖੀਏ ਆਪਾਂ ਇਹਦੇ ਵਿੱਚ ਕੀ ਪਾਇਆ। ਇਹ ਤੁਸੀਂ ਦੇਖ ਰਹੇ ਹੋ ਨਾ ਲਾਈਟ ਦੇ ਵਿੱਚ ਇੱਕ ਛੋਟੀ ਜਿਹੀ ਲਾਈਟ ਜਗਦੀ ਪਈ ਹੈ, ਜਿਵੇਂ ਵੀ ਸ਼ਾਮ ਦੇ ਵੇਲੇ ਆਪਾਂ ਥੋੜ੍ਹਾ ਥੋੜ੍ਹਾ ਹਨੇਰਾ ਜਿਹਾ ਪੈਂਦਾ, ਵੈਸੇ ਹੀ ਆਪਾਂ ਨੂੰ ਦਿਸਦਾ, ਉਦੋਂ ਇਹ ਜਗਾ ਸਕਦੇ ਹੋ, ਬਹੁਤ ਸੋਹਣੀ ਲੱਗਦੀ ਹੈ। ਇਹ ਲਾਈਟ ਨੂੰ ਬੋਲਦੇ ਆ L D light, L D indicator. ਇਹਦੇ ਵਿੱਚ ਇੰਡੀਕੇਟਰ ਵੀ ਬਹੁਤ ਸੋਹਣੇ ਕਰਤੇ ਆ। ਜੇ ਇਹਨਾਂ ਨੂੰ ਜਿਵੇਂ ਆਪਾਂ ਨੇ ਜਿਹੜੇ ਸੁੱਚ ਆ ਰਹੇ ਸੀ ਪਹਿਲਾਂ ਪੁਰਾਣੇ, ਇਹਨਾਂ ਦਾ ਵੀ ਫਰਕ ਬਹੁਤ ਪਾਤਾ ਜੀ। ਉਸ ਤੋਂ ਅਗਲਾ ਫਰਕ ਇਹਦੇ 'ਚ ਹੈਗਾ, ਜਿਵੇਂ ਆਪਾਂ ਚੜ੍ਹਦੇ ਸੀਗੇ ਟਰੈਕਟਰ ਦੇ ਉੱਪਰ ਬੈਠਦੇ ਸੀ ਸੀਟ ਤੇ, ਤਾਂ ਚੜ੍ਹਨ ਲੱਗਿਆਂ ਇਹ ਸਟੈਪ ਇੱਕ ਹੁੰਦਾ ਸੀ, ਅੱਜ ਦੋ ਦਿਸ ਰਿਹਾ ਆਪਾਂ ਨੂੰ। ਇਹਦਾ ਕਾਰਨ ਹੈ ਪੈਰਦਾਨ ਉੱਚੇ ਕਰਨ ਦਾ। ਉੱਚੇ ਪੈਰਦਾਨ ਕੰਪਨੀ ਨੂੰ ਕਾਫੀ ਪਹਿਲਾਂ ਕਰਨੇ ਸੀਗੇ, ਚਲੋ ਉਹ ਵੀ ਆਪਦੇ ਜਿਵੇਂ ਜਿਵੇਂ ਸਿਸਟਮ ਹੁੰਦਾ ਹੈ ਹਨਾ, ਹਰੇਕ ਕੰਮ ਹੁੰਦਾ ਜੀ। ਉਹਨਾਂ ਨੇ ਸੀਟ ਜਿਹੜੀ ਸੀ ਕੰਪਨੀ ਆਪਣੀ ਨੇ ਇਹ ਕਾਫੀ ਵੱਡੀ ਦੇ ਦਿੱਤੀ ਸੀ। ਪਹਿਲਾਂ ਤੁਸੀਂ ਦਸ ਗਿਆਰਾਂ ਮਾਡਲ 'ਚ ਵੇਖੀ ਹੋਣੀ ਹੈ, ਸੀਟ ਛੋਟੀ ਆਉਂਦੀ ਸੀ ਤੇ ਉਹਦੇ 'ਚ ਭਾਰਾ ਬੰਦਾ ਪੂਰਾ ਵੀ ਨਹੀਂ ਸੀ ਆਉਂਦਾ। ਅੱਜ ਜੇ ਸੀਟ ਉਹਨਾਂ ਨੇ ਭਾਰੇ ਬੰਦੇ ਵਾਸਤੇ ਬਣਾਈ ਹੈ, ਹੈਵੀ ਬਣਾਤੀ ਹੈ, ਤੇ ਇਹਦੇ 'ਚ ਜਿਹੜਾ ਬਾਹਲੀ ਲੰਮੀ ਹਾਈਟ ਦਾ ਬੰਦਾ ਨਹੀਂ, ਉਹਦੇ ਪੈਰ ਜਿਹੜੇ ਆ ਪੈਰਦਾਨ ਤੇ ਨਹੀਂ ਪਹੁੰਚਦੇ, ਜਿਹਦੇ ਕਾਰਨ ਅੱਠ ਦਸ ਘੰਟੇ ਚਲਾਉਣ ਵਾਲਾ ਬੰਦਾ ਥੱਕ ਜਾਂਦਾ। ਜਦੋਂ ਆਪਾਂ ਰਿਲੈਕਸ ਨਹੀਂ ਬੈਠੇ ਤਾਂ ਫਿਰ ਥੱਕਾਂਗੇ। ਇਹਦੇ 'ਚ ਕੰਪਨੀ ਨੇ ਇਸੇ ਚੀਜ਼ ਨੂੰ ਦੇਖਦੇ ਹੋਏ ਪੈਰਦਾਨ ਉੱਚੇ ਕਰਤੇ ਆ। ਪੈਰਦਾਨ ਉੱਚੇ ਕੀਤੇ ਤੇ ਤੁਹਾਨੂੰ ਪਤਾ ਵੀ ਜੇ ਜਿਹਦੀ ਹਾਈਟ ਚੰਗੀ ਆ ਉਹਦੇ ਸਟੀਅਰਿੰਗ ਦੇ ਨਾਲ ਗੋਡੇ ਲੱਗ ਸਕਦੀ ਸੀ, ਸਟੀਅਰਿੰਗ ਉੱਚਾ ਕਰਤਾ ਤੇ ਬਹੁਤ ਵਧੀਆ ਚੀਜ਼ ਕਰਤੀ ਹੈ ਜੀ। ਇਹਦੇ ਨਾਲ ਨਾਲ ਜਿਵੇਂ ਅੱਗੇ ਆਪਣਾ ਇਹ ਟਰੈਕਟਰ ਦੇ ਵਿੱਚ ਆ ਕਵਰ ਨਹੀਂ ਸੀ ਆਉਂਦਾ, ਇਹ ਕਵਰ ਕਰਤਾ। ਜੇ ਆਪਾਂ ਇਹਦੇ ਨਾਲ ਵੇਖੀਏ ਵੀ ਅੱਗੇ ਫੋਰ ਵੀਲ ਦਾ ਦੂਜਾ ਲੀਵਰ ਹੁੰਦਾ ਸੀਗਾ, ਇਹ ਵਾਲਾ ਜਿਵੇਂ ਪੀਟੀਓ ਦਾ ਫੋਰ ਵੀਲ ਦਾ ਲੀਵਰ ਸੱਠ ਦਸ ਪੈਂਹਠ ਦਸ ਜਿਵੇਂ ਆਉਂਦਾ ਨਾ, ਉਵੇਂ ਹੀ ਕਰਤਾ ਐਕਸਲ ਮਾਡਲ ਵਾਲਾ। ਉਸ ਤੋਂ ਅੱਗੇ ਇਹਦੇ ਵਿੱਚ ਜਿਵੇਂ ਇੱਥੇ ਆਮ ਆਪਣੇ ਟਰੈਕਟਰਾਂ ਦੇ ਵਿੱਚ, ਜਿਵੇਂ ਸਾਡੇ ਹਾਲੈਂਡ ਜਿਹੜੇ ਵੱਡੇ ਮਾਡਲ ਨੇ ਉਹਨਾਂ 'ਚ ਵੀ ਇੱਥੇ ਗਲਾਸ ਲੱਗਿਆ ਹੁੰਦਾ। ਇਹਨਾਂ ਨੇ ਹਵਾ ਪੈਣ ਤੋਂ, ਗਰਮ ਹਵਾ ਜਿਵੇਂ ਅੱਗੋਂ ਪੱਖਾ ਸੁੱਟਦਾ ਜੀ ਇੰਜਨ ਤੋਂ, ਸਲੈਂਸਰ ਦੀ ਆਉਂਦੀ ਹੈ, ਉਹ ਸਾਰੀ ਇੱਥੇ ਰੋਕਤੀ ਵੀ ਜਿਹੜੀ ਕਸਟਮਰ ਦੇ ਪੈਰਾਂ ਨੂੰ ਨਾ ਪਵੇ। ਜਿਹੜੇ ਇਹਨਾਂ ਦਿਨਾਂ ਦੇ ਵਿੱਚ ਟਰੈਕਟਰ ਚੱਲਦੇ ਆ, ਜਦੋਂ ਉਹ ਹਵਾ ਪੈਂਦੀ ਹੈ ਆਪਣੇ ਤੇ ਸਮਝ ਲਓ ਆਪਾਂ ਨੂੰ ਇਹਨਾਂ ਦਿਨਾਂ ਦੀ ਹਵਾ ਜਿਹੜੀ ਉਹ ਬਿਮਾਰ ਕਰ ਸਕਦੀ ਹੈ, ਤੇ ਉਹਨੂੰ ਦੇਖਦੇ ਹੋਏ ਕੰਪਨੀ ਨੇ ਇਹ ਬਹੁਤ ਵਧੀਆ ਚੀਜ਼ ਕੀਤੀ ਹੈ ਵੀ ਜੇ ਸੇਕ ਹੁਣ ਵੇਖੋ ਇਹਨੂੰ ਮੰਨ ਲਓ ਜਿਵੇਂ ਕਸਟਮਰ ਸਾਰੇ ਹੀ ਚੰਗੇ ਆ, ਸਾਰੇ ਹੀ ਤਗੜੇ ਆ, ਸਾਰੇ ਹੀ ਪਰਮਾਤਮਾ ਨੇ ਵਧੀਆ ਵੀ ਇਹਦੇ ਵਿੱਚ ਜਿਵੇਂ ਆਪਣਾ ਕਸਟਮਰ ਲੈਂਦਾ ਹੈ। ਅੱਜ ਕੱਲ੍ਹ ਆਪਣੇ ਗੱਡੀ 'ਚ ਵੀ ਸੌਰੀ ਏਸੀ ਹੈ, ਘਰੇ ਵੀ ਏਸੀ ਹੈ, ਤਾਂ ਤੁਸੀਂ ਜਦੋਂ ਇਹਨਾਂ ਦਿਨਾਂ 'ਚ ਖੇਤ ਵਾਹੁਣ ਜਾਂਦੇ ਹੋ ਤਾਂ ਉਹ ਬੰਦੇ ਦਾ ਸਰੀਰ ਉਸ ਹਿਸਾਬ ਨਾਲ ਬਣਿਆ ਹੁੰਦਾ ਵੀ ਜ਼ਿਆਦਾ ਜਿਵੇਂ ਹੀਟ ਨਹੀਂ ਆਪਾਂ ਝੱਲ ਸਕਦੇ, ਤਾਂ ਉਹਨੂੰ ਦੇਖਦੇ ਹੋਏ ਕੰਪਨੀ ਨੇ ਕਸਟਮਰ ਦੀ ਸਹੂਲਤ ਲਈ ਬਹੁਤ ਵਧੀਆ ਚੀਜ਼ ਕੀਤੀ ਹੈ ਵੀ ਉਹਨੂੰ ਸੇਕਾ ਨਾ ਪਵੇ। ਅਗਲੀ ਗੱਲ, ਜਿਵੇਂ ਕਨੋਪੀ ਸੁਪਰ ਪਲੱਸ ਦੇ ਵਿੱਚ ਛੱਤੀ ਸੌ ਦੋ ਦੇ ਵਿੱਚ ਵੀ ਆਉਣ ਲੱਗ ਗਈ, ਹੋ ਸਕਦਾ ਕਈ ਥਾਵਾਂ ਤੇ ਹਲੇ ਨਾ ਆਉਂਦੀ ਹੋਵੇ ਜਿਵੇਂ ਪੰਜਾਬ ਤੋਂ ਬਾਹਰ। ਤੇ ਇਹ ਕਨੋਪੀ ਜਿਹੜੀ ਹੈ ਕੰਪਨੀ ਕਿਉਂ ਲਾ ਰਹੀ ਹੈ? ਅੱਜ ਵੀ ਕਈ ਕਸਟਮਰ ਜਿਹੜੇ ਆ ਇਹ ਸਵਾਲ ਕਰ ਦਿੰਦੇ ਆ ਯਾਰ ਵੀ ਆਹ ਕਨੋਪੀ ਤੁਹਾਡੀ, ਚਲੋ ਜਿਨ੍ਹਾਂ ਨੂੰ ਪਤਾ ਹੈ, ਜਿਨ੍ਹਾਂ ਨੂੰ ਨਹੀਂ ਪਤਾ ਉਹ ਸਵਾਲ ਕਰ ਦਿੰਦੇ ਆ, ਕਨੋਪੀ ਤੁਹਾਡੀ ਛਾਂ ਨਹੀਂ ਕਰਦੀ। ਕਨੋਪੀ ਤੁਹਾਡੀ ਛਾਂ ਕਰਦੀ ਹੈ, ਆਪਾਂ ਨੂੰ ਕਸਟਮਰ ਬੰਦੇ ਦੇ ਉੱਤੇ ਜਿਵੇਂ ਜਿਹੜਾ ਚਲਾਉਣ ਵਾਲਾ ਉੱਤੇ ਛਾਂ ਚਾਹੀਦੀ ਉਹ ਕਰਦੀ ਹੈ। ਇਹ ਤੁਹਾਡਾ ਮੀਂਹ ਨਹੀਂ ਰੋਕਦੀ। ਮੰਨ ਲਓ ਜਿਹੜੀ ਕੰਪਨੀ ਨੇ ਸੋਚ ਕੇ ਲਾਈ ਹੈ ਉਹ ਲਾਈ ਹੈ ਡਰਾਈਵਰ ਨੂੰ ਸੇਫ ਰੱਖਦੇ ਹੋਏ ਵੀ ਟਰੈਕਟਰ ਟਰਾਲੀ ਤੇ ਜਾਂਦਾ, ਆਪਾਂ ਕਈ ਵਾਰ ਕੀ ਹੈ ਵੀ ਓਵਰਲੋਡ ਟਰਾਲਾ ਭਰ ਲੈਂਦੇ ਆ, ਜਾਂ ਲਾ ਲਓ ਕਿਤੇ ਉੱਚੀ ਨੀਵੀਂ ਥਾਂ ਤੇ ਰਸਤੇ ਤੇ ਜਾਂਦੇ ਆ, ਅੱਜ ਕੱਲ੍ਹ ਦਿਨ ਰਾਤ ਟਰੈਕਟਰ ਚੱਲਦੇ, ਬੰਦੇ ਦੀ ਅੱਖ ਲੱਗ ਗਈ ਜਾਂ ਇੱਧਰ ਉੱਧਰ ਮੁੜ ਗਿਆ ਟਰੈਕਟਰ, ਕਿਤੇ ਰੱਬ ਨਾ ਕਰੇ ਇੱਧਰ ਉੱਧਰ ਟੇਢਾ ਹੋ ਗਿਆ, ਤਾਂ ਇਹਨੇ ਟਰੈਕਟਰ ਦਾ ਵਜ਼ਨ ਤੋਲਣਾ। ਜਦੋਂ ਚੱਕਿਆ ਜਾਂਦਾ ਟਰਾਲੀ ਤੇ ਕਿਤੇ ਬਾਈ ਚਾਂਸ ਚੱਕੇ ਤਾਂ ਨਹੀਂ ਜਾਂਦੇ, ਪਰ ਆਪਣੀ ਗਲਤੀ ਨਾਲ ਕਈ ਵਾਰ ਹੋ ਜਾਂਦਾ, ਤੇ ਉਦੋਂ ਵੀ ਇਹਨੇ ਟਰੈਕਟਰ ਦੇ ਤੇ ਟਰਾਲੀ ਦੇ ਸੰਨ 'ਚ ਬੰਦਾ ਨਹੀਂ ਆ ਸਕਦਾ, ਇਹ ਉਦੋਂ ਵੀ ਬਚਾਉਂਦੀ ਹੈ। ਇਹ ਜਦੋਂ ਟਰੈਕਟਰ ਪਲਟਦਾ ਉਦੋਂ ਵੀ ਇਹਦਾ ਵਜ਼ਨ ਚੱਕਦੀ ਹੈ, ਬੰਦਾ ਇਹਦੇ ਸੰਨ 'ਚ ਨਹੀਂ ਆ ਸਕਦਾ। ਤੁਸੀਂ ਆਮ ਹੀ ਵੀਡੀਓ ਦੇਖੀਆਂ ਹੋਣੀਆਂ ਹਾਲੈਂਡ ਤੇ ਟਰੈਕਟਰ ਜੇ ਕਿਤੇ ਪਲਟਦਾ ਵੀ ਹੈ ਨਾ, ਤਾਂ ਉਹਦੇ 'ਚ ਬੰਦਾ ਸੇਫ ਨਿਕਲਦਾ। ਇਹ ਸਭ ਤੋਂ ਵੱਡੀ ਸਹੂਲਤ ਹੈ ਇਹਦੀ। ਮਾਰਕੀਟ ਦੇ ਵਿੱਚੋਂ ਆਪਾਂ ਕਨੋਪੀਆਂ ਲਵਾ ਤਾਂ ਲੈਂਦੇ ਆ, ਜਿਵੇਂ ਅੱਜ ਕੱਲ੍ਹ ਸ਼ੌਂਕ ਵੀ ਰੱਖਣ ਲੱਗ ਗਏ ਆ ਕਿਸਾਨ ਭਰਾ ਵੀ ਕਨੋਪੀ ਲਵਾਉਣੀ ਹੈ। ਬਾਹਰੋਂ ਜਿਹੜੀ ਕਨੋਪੀ ਲਵਾਉਣੇ ਆ ਉਹ ਇੰਨੀ ਸੇਫ ਨਹੀਂ ਹੁੰਦੀ, ਕਿ ਉਹਦਾ ਵੇਖੋ ਜੀ ਇਹ ਮਗਰਾੜ ਦੇ ਵਿੱਚ ਕੱਸੀ ਹੁੰਦੀ ਹੈ, ਤੇ ਜਿਹੜੀ ਮਗਰਾੜ ਨਾਲ ਕੱਸੀ ਕਨੋਪੀ ਹੈ ਪੰਦਰਾਂ ਅਠਾਰਾਂ ਹਜ਼ਾਰ ਰੁਪਈਆ ਵੀ ਗਾਲ ਲਿਆ, ਉਹ ਨਾਲ ਇਹ ਆਪਣੇ ਸਤਾਰਾਂ ਅਠਾਰਾਂ ਹਜ਼ਾਰ ਕੇ ਵੀਹ ਹਜ਼ਾਰ ਦਾ ਮਗਰਾੜ ਹੋਊਗਾ, ਇਹਨੂੰ ਵੀ ਗਾਲਦੀ ਹੈ। ਉਹ ਟਾਈਮ ਪਾ ਕੇ ਕੀ ਹੈ ਵੀ ਜਦੋਂ ਕਨੋਪੀ ਨਾਲ ਵਜਨ ਕੱਸਿਆ ਮਗਰਾੜ ਦੇ, ਤੇ ਇਹਨੇ ਵਾਈਬ੍ਰੇਸ਼ਨ ਤਾਂ ਹੋਣੀ ਹੋਣੀ ਹੈ, ਟਰੈਕਟਰ ਨੇ ਕਰਨੀ ਹੈ। ਵਾਈਬ੍ਰੇਸ਼ਨ ਜਿਹੜੀ ਹੈ ਉਹ ਕਨੋਪੀ ਦੇ ਵਜਨ ਨੂੰ, ਕਨੋਪੀ ਦਾ ਜਿਹੜਾ ਵਜਨ ਹੈ ਉਹ ਮਗਰਾੜਾਂ ਨੂੰ ਖਰਾਬ ਪਾੜਨਾ ਸ਼ੁਰੂ ਕਰ ਦਿੰਦੀ ਹੈ। ਤੇ ਇਹ ਕੰਪਨੀ ਨੇ ਆਪਣੀ ਨੇ ਜਿੱਥੇ ਮੰਨ ਲਓ ਮਗਰਾੜ ਕੱਸੇ ਜਾਣੇ ਆ ਉਸ ਜਗ੍ਹਾ ਤੇ ਕਨੋਪੀ ਕੱਸੀ ਹੈ ਤੇ ਮਗਰਾੜ ਇਹਦੇ ਨਾਲ ਕੱਸੇ ਆ। ਇਹਦੇ 'ਚ ਹੁਣ ਫਾਇਦੇ ਦੋ ਹੋ ਗਏ। ਮਗਰਾੜ ਜਿਹੜੇ ਨਾਲ ਕੱਸੇ ਆ, ਜਿੱਥੇ ਮਗਰਾੜ ਦਾ ਥਰੜਾ ਲੱਪਾ ਜਿਹੜਾ ਕੱਸਣ ਵਾਲਾ ਹੁੰਦਾ ਉਹ ਵਿੱਚੋਂ ਹਿੱਸਾ ਜਿਹੜਾ ਉਹ ਕੱਟਿਆ ਗਿਆ ਨਹੀਂ ਹੈਗਾ, ਤੁਸੀਂ ਦੇਖ ਹੀ ਰਹੇ ਹੋ ਵੀਡੀਓ 'ਚ। ਤੇ ਇਸੇ ਜਗ੍ਹਾ 'ਚ ਮਿੱਟੀ ਰੁਕਦੀ ਹੈ ਜਦੋਂ ਆਪਾਂ ਕਿਤੇ ਕੱਦੂ ਕਰਦੇ ਆ, ਕਿਤੇ ਚਿੱਕੜ 'ਚ ਵਾੜਦੇ ਆ, ਤੇ ਇਸੇ ਜਗ੍ਹਾ 'ਚ ਮਿੱਟੀ ਰੁਕਦੀ। ਹੁਣ ਉੱਥੋਂ ਮਗਰਾੜ ਹੋ ਗਿਆ ਸਿੱਧਾ, ਨਾ ਤੁਹਾਡੇ ਇੱਥੇ ਮਿੱਟੀ ਜੰਮੇ ਤੇ ਨਾ ਛੇਤੀ ਮਗਰਾੜ ਖਰਾਬ ਹੋਵੇ। ਦੋ ਫਾਇਦੇ, ਦੋ ਦੇ ਤਿੰਨ ਫਾਇਦੇ ਹੋ ਗਏ। ਮਗਰਾੜ ਗਲਣੋਂ ਵੀ ਬਚ ਗਿਆ, ਕਨੋਪੀ ਵਜਨ ਚੁੱਕਦੀ ਹੈ ਆਪਣੀ, ਕਿਤੇ ਆਪਣਾ ਮੰਨ ਲਓ ਕਿਤੇ ਕਿਤੇ ਹਾਦਸਾ ਹੁੰਦਾ ਤੇ ਉਹ ਸੇਫਟੀ ਵੀ ਹੋ ਗਈ, ਵੀ ਆਪਣੀ ਬਚਤ ਵੀ ਰਹਿ ਗਈ, ਟਰੈਕਟਰ ਦਾ ਵਜਨ ਚੱਕੂਗੀ ਪੂਰਾ। ਤੇ ਇਸੇ ਤਰ੍ਹਾਂ ਜਿਹੜਾ ਵੀ ਇਹਦੇ 'ਚ ਕੋਈ ਸੁਧਾਰ ਕੰਪਨੀ ਕਰਦੀ ਹੈ, ਉਹ ਚਲਾਉਣ ਵਾਲੇ ਜਿਹੜਾ ਇਹਨੂੰ ਚਲਾਉਣ ਵਾਲਾ ਕਿਸਾਨ ਭਰਾ ਹੈ ਉਹਨੂੰ ਵੇਖ ਕੇ ਪਹਿਲਾਂ ਇਹਦਾ ਮੋਡੀਫਿਕੇਸ਼ਨ ਹੁੰਦਾ ਵੀ ਆਪਾਂ ਚਲਾਉਣ ਵਾਲੇ ਦੀ ਕੀ ਸੇ ਉਹਨੂੰ ਕੀ ਕਿਵੇਂ ਸੇਫ ਰੱਖ ਸਕਦੇ ਹਾਂ, ਕਿਵੇਂ ਉਹਨੂੰ ਟਰੈਕਟਰ ਤੇ ਬੈਠੇ ਨੂੰ ਸਹੂਲਤ ਦੇ ਸਕਦੇ ਹਾਂ ਵੀ ਉਹਨੂੰ ਸੇਕ ਨਾ ਪਵੇ, ਕਿਤੇ ਅਵੀ ਨਵੀ ਹੁੰਦੀ ਇੱਧਰ ਉੱਧਰ ਤਾਂ ਉਹ ਵਿੱਚ ਬੰਦਾ ਇਹਦੀ ਕੋਈ ਵਿੱਚ ਬੰਦਾ ਫਸੇ ਨਾ। ਵੇਖੋ ਬਹੁ ਵੇਖੋ ਹੁਣ ਇਹ ਆਪਾਂ ਟਰੈਕਟਰ ਆਮ ਦੇਖੀ ਨੇ, ਸਾਰੇ ਹੀ ਬਣਦੇ ਆ, ਸਾਰੇ ਨਹੀਂ ਮਾੜੇ, ਸਾਰੀਆਂ ਕੰਪਨੀਆਂ ਚੰਗੀਆਂ, ਸਾਰੇ ਵਧੀਆ ਨੇ। ਪਰ ਇੱਕ ਜਿਹੜਾ ਇੱਕ ਦਿਮਾਗ ਦੀ ਗੱਲ ਕਰੀਏ, ਕੰਪਨੀਆਂ ਮਾਲ ਬਣਾ ਬਣਾ ਕੇ ਚਲੋ ਕੱਢੀ ਜਾਂਦੀਆਂ, ਵੇਚੀ ਜਾਂਦੀਆਂ ਨਾ, ਦੌੜ ਲੱਗੀ ਹੈ, ਪਰ ਇਹਨਾਂ ਨੇ ਆਪਦੀ ਇੱਕ ਕੁਆਲਿਟੀ ਨੂੰ ਮੱਦੇਨਜ਼ਰ ਰੱਖਦੇ ਆ ਵੀ ਆਪਾਂ ਟਰੈਕਟਰ ਬੇਸ਼ੱਕ ਮਾਰਕੀਟ ਦੇ ਵਿੱਚ ਦੂਜੇ ਨਾਲੋਂ ਮਹਿੰਗਾ ਹੋਵੇ, ਪਰ ਇਹਦੇ ਵਿੱਚ ਦੇਖਿਆ ਜਾਵੇ ਨਾ ਜੀ, ਇਨਸਾਨ ਨਾਲੋਂ, ਕਿਸਾਨ ਨਾਲੋਂ, ਸਾਡੇ ਉਹ ਪੰਜਾਬ ਦੇ ਜਿਹੜੇ ਗੱਭਰੂ ਨੇ ਚਲਾਉਣ ਵਾਲੇ, ਉਹਨਾਂ ਨਾਲੋਂ ਕੁਛ ਵੀ ਮਹਿੰਗਾ ਨਹੀਂਗਾ। ਜੇ ਆਪਣੇ ਉਹ ਚਲਾਉਣ ਵਾਲਾ ਇਹ 'ਤੇ ਪਹਿਲਾਂ ਸੇਫ ਹੈ, ਤੇ ਸਭ ਤੋਂ ਵੱਡੀ ਗੱਲ ਇਹ ਹੈ ਜੀ, ਉੱਥੇ ਆਪਣੀ ਜਿੰਦ ਤੋਂ ਵੱਧ ਕੇ ਕੋਈ ਵੀ ਚੀਜ਼ ਹੋਰ ਮੈਟਰ ਨਹੀਂ ਕਰਦੀ, ਹੋਰ ਕੋਈ ਵੀ ਚੀਜ਼ ਜਿਹੜੀ ਹੈ ਪੈਸਾ ਉਸ ਤੋਂ ਉੱਤੇ ਨਹੀਂਗਾ। ਅੱਜ ਕੱਲ੍ਹ ਧੀਆਂ ਪੁੱਤ ਜਿਹੜੇ ਹੈ ਸਭ ਦੇ ਇੱਕ ਇੱਕ ਹੈ, ਤੇ ਚਲਾਉਣ ਵਾਲਾ ਇੱਥੇ ਸਭ ਤੋਂ ਪਹਿਲਾਂ ਸੇਫ ਹੈ। ਸਭ ਤੋਂ ਵੱਡੀ ਚੀਜ਼ ਜਿਹੜੀ ਹੈ ਹੋਲੈਂਡ ਕੰਪਨੀ ਦੇ ਵਿੱਚ ਕੰਪਨੀ ਇਹਨੂੰ ਦੇਖ ਕੇ ਚਲਾਉ ਮੰਨ ਲਓ ਬਣਾਉਂਦੀ ਹੈ ਵੀ ਉਹਨੂੰ ਚਲਾਉਣ ਵਾਲਾ ਕਿਵੇਂ ਸੇਫ ਰਹੂਗਾ, ਕਿਵੇਂ ਵਧੀਆ ਰਹੂਗਾ। ਸੋ ਅੱਜ ਦੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੇ, ਜਿੰਨੀ ਵੀ ਜਾਣਕਾਰੀ ਦਿੱਤੀ ਹੈ, ਤਾਂ ਤੁਹਾਡੇ ਪਿਆਰ ਸਦਕਾ ਹੀ ਅਸੀਂ ਜਿਹੜਾ ਅੱਗੇ ਵੱਧ ਸਕਦੇ ਹਾਂ ਜੀ, ਅਸੀਂ ਹੋਰ ਵੀਡੀਓ ਬਣਾ ਸਕਦੇ ਹਾਂ। ਤੋ ਇਹ ਜਿਹੜਾ ਵੀਡੀਓ ਬਣਾਉਣ ਦਾ ਇਹ ਵੀ ਤੁਹਾਡੇ ਤੋਂ ਸਾਨੂੰ ਤੁਹਾਡੇ ਤੋਂ ਉੱਦਮ ਮਿਲਦਾ ਵੀ ਸਾਨੂੰ ਦੇਖਦੇ ਆ ਲੋਕ ਤੇ ਆਪਾਂ ਹੋਰ ਕਰੀਏ ਯਾਰ, ਹੋਰ ਕਰੀਏ। ਸੋ ਇਸੇ ਤਰ੍ਹਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਪਿਆਰ ਬਖਸ਼ਦੇ ਰਹੋ, ਤੁਹਾਡੇ ਪਿਆਰ ਦੀ ਲੋੜ ਹੈ। ਜਿਉਂਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ।